ਖਬਰ ਹੁਸ਼ਿਆਰਪੁਰ ਦੇ ਮੁਹੱਲਾ ਕਾਲੀ ਕੰਬਲੀ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ 60 ਸਾਲਾ ਬਜ਼ੁਰਗ ਤਰਸੇਮ ਲਾਲ ਮਹਿਤਾ ਬੀਤੇ ਕੱਲ ਤੋਂ ਭੇਤ ਭਰੇ ਹਾਲਾਤਾਂ 'ਚ ਘਰੋਂ ਲਾਪਤਾ ਨੇ। ਹਾਲਾਂਕਿ ਪਰਿਵਾਰ ਵੱਲੋਂ ਤਰਸੇਮ ਲਾਲ ਦੀ ਕਾਫੀ ਜ਼ਿਆਦਾ ਭਾਲ ਵੀ ਕੀਤੀ ਗਈ ਹੈ, ਪਰੰਤੂ ਅਜੇ ਤੱਕ ਉਹਨਾਂ ਦਾ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ, ਜਿਸ ਤੋਂ ਬਾਅਦ ਅੱਜ ਪਰਿਵਾਰ ਵੱਲੋਂ ਲਾਪਤਾ ਦੀ ਰਿਪੋਰਟ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਵੱਲੋਂ ਤਰਸੇਮ ਲਾਲ ਮਹਿਤਾ ਨੂੰ ਜਲਦ ਤੋਂ ਜਲਦ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਾਪਤਾ ਬਜ਼ੁਰਗ ਦੇ ਪੁੱਤਰ ਸੁਮਿਤ ਮਹਿਤਾ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਬੀਤੇ ਕੱਲ ਸਵੇਰੇ ਗਲੀ 'ਚ ਸੈਰ ਕਰ ਰਹੇ ਸੀ ਤੇ ਇਸ ਦੌਰਾਨ ਉਹ ਘਰ ਵਾਪਸ ਆਏ ਤੇ ਕੱਪੜੇ ਬਦਲ ਕੇ ਕਿਧਰੇ ਚਲੇ ਗਏ ਤੇ ਅਜੇ ਤੱਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੁਮਿਤ ਮਹਿਤਾ ਨੇ ਦੱਸਿਆ ਕਿ ਉਸਦੇ ਪਿਤਾ ਤਰਸੇਮ ਲਾਲ ਦਿਮਾਗੀ ਤੌਰ ਤੇ ਥੋੜੇ ਪਰੇਸ਼ਾਨ ਨੇ ਤੇ ਹਰ ਰੋਜ਼ ਹੀ ਗਲੀ 'ਚ ਸੈਰ ਕਰਦੇ ਸੀ ਤੇ ਬੀਤੇ ਕੱਲ ਵੀ ਸੈਰ ਕਰਨ ਤੋਂ ਬਾਅਦ ਉਹ ਘਰ ਵਾਪਸ ਆਏ ਤੇ ਕੱਪੜੇ ਬਦਲ ਕੇ ਕਿਧਰੇ ਚਲੇ ਗਏ। ਉਸਨੇ ਦੱਸਿਆ ਕਿ ਉਸ ਵੱਲੋਂ ਆਪਣੇ ਪਿਤਾ ਦੀ ਕਾਫੀ ਜ਼ਿਆਦਾ ਭਾਲ ਕੀਤੀ ਗਈ, ਪਰੰਤੂ ਉਹਨਾਂ ਦਾ ਅਜੇ ਤੱਕ ਕੁਝ ਵੀ ਥੋ ਪਤਾ ਨਹੀਂ ਲੱਗਿਆ। ਇਸ ਮੌਕੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤਰਸੇਮ ਲਾਲ ਮਹਿਤਾ ਨੂੰ ਲੱਭਣ 'ਚ ਪੁਲਿਸ ਉਹਨਾਂ ਦੀ ਮਦਦ ਕਰੇ ਤਾਂ ਜੋ ਉਹ ਸਹੀ ਸਲਾਮਤ ਆਪਣੇ ਘਰ ਵਾਪਸ ਪਰਤ ਸਕਣ। HoshiarPur NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਿਆ ਨਾਮ ਹੈ ਭਾਜੀ?
ਇਹ ਮੇਰੇ ਫਾਦਰ ਦਾ। ਅੱਛਾ।
ਕਿਆ ਨਾਮ ਹੈ ਤੁਹਾਡਾ?
ਸੁਮਿਤ ਮਹਿਤਾ।
ਕਿਹੜਾ ਮੁਹੱਲਾ ਜੀ ਇਹ?
Kali Kambli, Aman hospital back side.
ਠੀਕ ਹੈ ਜੀ। ਸੁਮਿਤ ਜੀ, ਤੁਹਾਡੇ ਫਾਦਰ ਦਾ ਕਿਆ ਨਾਮ ਹੈ?
Shri Tarsem Lal Mehta.
ਠੀਕ ਹੈ ਜੀ। ਉਹ ਮਿਸਿੰਗ ਨੇ ਕੱਲ੍ਹ ਦੇ, ਕੀ ਪੂਰਾ ਮਾਮਲਾ ਸੀ ਇਹ?
ਅਸਲ 'ਚ ਉਹ ਕੱਲ੍ਹ ਸਵੇਰੇ ਮਾਰਨਿੰਗ ਤੋਂ ਮਿਸਿੰਗ ਨੇ। ਜਿਸ ਤਰ੍ਹਾਂ ਜਿੱਦਾਂ ਰੈਗੂਲਰ ਬੇਸ 'ਤੇ ਉਹ ਸੈਰ ਵਗੈਰਾ ਕਰਨ ਜਾਂਦੇ ਆ ਅਤੇ ਅਸੀਂ ਸਾਡੇ ਰੂਮ ਉੱਪਰ ਹੈ ਅਤੇ ਉਹਨਾਂ ਦਾ ਫਾਦਰ ਦਾ ਰੂਮ ਨੀਚੇ ਹੈ। ਜਦੋਂ ਉਹ ਅਸੀਂ ਨੀਚੇ ਆਏ ਤਾਂ ਉਹ ਰੈਗੂਲਰ ਜਿੱਦਾਂ ਬੇਸਿਸ 'ਤੇ ਉਹ ਸੈਰ ਕਰਨ ਜਾਂਦੇ ਕਲੋਨੀ ਵਿੱਚ, ਅਤੇ ਅਸੀਂ ਇਹੀ ਸੋਚਿਆ ਕਿ ਅੱਜ ਵੀ ਕਲੋਨੀ ਸੈਰ ਕਰਨ ਗਏ ਹੋਣਗੇ। ਪਰ ਜਦੋਂ ਥੋੜ੍ਹਾ ਟਾਈਮ ਲੰਘਿਆ ਅੱਗੇ ਤੋਂ ਅੱਗੇ, ਕਿ ਮੈਨੂੰ ਹੋਇਆ ਕਿ ਯਾਰ ਹਜੇ ਤੱਕ ਆਏ ਨਹੀਂ। ਮੈਂ ਕਲੋਨੀ 'ਚ ਬਾਈਕ ਲੈ ਕੇ ਗਿਆ, ਸਰਚ ਕੀਤਾ ਹਰ ਪਾਸੇ, ਪਰ ਉਹ ਨਹੀਂ ਮਿਲੇ। ਫਿਰ ਉਸੇ ਟਾਈਮ ਮੈਂ ਆਪਣੇ ਫਰੈਂਡ ਸਰਕਲ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਯਾਰ ਮੇਰੇ ਫਾਦਰ ਇੱਦਾਂ ਮਿਸਿੰਗ ਹੈਗੇ ਆ। ਫਿਰ ਕਾਫੀ ਜਗ੍ਹਾ ਅਸੀਂ ਸਰਚ ਕੀਤਾ, ਮਤਲਬ ਜਿੰਨਾ ਵੀ ਸੀਗਾ, ਮੇਰਾ ਬ੍ਰਦਰ ਸੀਗਾ ਹੈਗਾ, ਮਤਲਬ ਜਿੰਨੇ ਹਰ ਇੱਕ ਨੇ ਟਰਾਈ ਕੀਤੀ ਪੂਰਾ ਪੂਰਾ ਲੱਭਣ ਦੀ ਉਹਨਾਂ ਨੂੰ, ਪਰ ਨਹੀਂ ਲੱਭੇ ਉਹ। ਫਿਰ ਹਾਰ ਕੇ ਅਸੀਂ ਕੁਛ ਔਨਲਾਈਨ ਟਰਾਈ ਕੀਤਾ, ਕਿਉਂਕਿ ਪੁਲਿਸ ਵਾਲਿਆਂ ਨੇ 24 ਘੰਟੇ ਬਾਅਦ ਰਿਪੋਰਟ ਦਰਜ ਕਰਨੀ ਸੀਗੀ, ਅਤੇ ਜਿਸ ਤਰ੍ਹਾਂ ਹੁਣ ਦਰਜ ਕੀਤੀ ਹੈ, ਅਤੇ ਤੁਸੀਂ ਪਲੀਜ਼ ਹੈਲਪ ਕਰੋ ਸਾਡੀ ਸਾਰਿਆਂ ਦੀ।
ਤੇ ਹੁਣ ਤੁਸੀਂ ਇਹਦੀ ਕੰਪਲੇਂਟ ਦੇ ਦਿੱਤੀ ਹੋਈ ਹੈ?
ਕੰਪਲੇਂਟ ਹਾਂਜੀ ਦੇ ਦਿੱਤੀ ਹੋਈ ਹੈ।
ਕਿਹੜਾ ਥਾਣਾ?
ਥਾਣਾ ਸਿਟੀ ਪੈਂਦਾ ਜੀ ਸਾਨੂੰ।
ਠੀਕ ਹੈ ਜੀ। ਕੋਈ ਕਿਸੇ ਤਰ੍ਹਾਂ ਦੇ ਬਿਮਾਰ ਆ ਕੋਈ ਮੈਂਟਲੀ ਡਿਪਰੈਸ਼ਨ ਤਾਂ ਨਹੀਂ ਹੈਗੇ?
ਹਾਂਜੀ, ਉਹ ਥੋੜ੍ਹਾ ਜਿਹਾ ਮੈਂਟਲੀ ਅਪਸੈਟ ਹੈ, ਡਿਪਰੈਸ਼ਨ ਸੀਗੇ ਕਾਫੀ ਟਾਈਮ ਤੋਂ, ਮਤਲਬ 2-3 ਸਾਲ ਤੋਂ ਉਹਨਾਂ ਨੂੰ ਚੱਲਦਾ ਪਿਆ ਸੀਗਾ।
ਥੋੜ੍ਹੇ ਬਹੁਤੇ
ਥੋੜ੍ਹੇ ਬਹੁਤ ਹੈ, ਬਹੁਤ ਜ਼ਿਆਦਾ ਵੀ ਨਹੀਂ ਕਹਿ ਸਕਦੇ, ਥੋੜ੍ਹੇ ਬਹੁਤ ਹੈ।
ਮੈਡੀਸਨ ਚੱਲ ਰਹੀ ਸੀ।
ਮੈਡੀਸਿਨ ਵੀ ਚੱਲਦੀ ਹੈ।
ਤੇ ਕੱਲ੍ਹ ਕਿੰਨੇ ਵਜੇ ਘਰੋਂ ਸੈਰ ਕਰਨ ਗਏ ਸੀ ਉਹ?
ਕੱਲ੍ਹ ਸਵੇਰੇ ਉਹ ਮਤਲਬ ਆਪਾਂ CCTV camera 'ਚ ਦੇਖਿਆ, ਸਵੇਰੇ ਉਹ 7 ਵਜੇ ਨੋਰਮਲ ਜਿੱਦਾਂ ਨਾਈਟ ਵੇਅਰਸ ਦੇ ਵਿੱਚ ਬਾਹਰ ਘੁੰਮਦੇ ਪਏ ਸੀਗੇ।
ਬਟ ਉਸ ਤੋਂ ਬਾਅਦ ਉਹਨਾਂ ਦਾ ਕੁਝ ਨਹੀਂ ਪਤਾ ਲੱਗਾ। ਫਿਰ 12 ਵਜੇ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਕੈਪਚਰ ਕੀਤਾ ਗਿਆ CCTV ਦੇ ਵਿੱਚ।
ਉਹ ਕਿੱਥੇ ਕੈਪਚਰ ਕੀਤਾ?
ਉਹ ਇੱਕ ਤਾਂ ਮਤਲਬ ਜਿਹੜਾ ਗ੍ਰੀਨ ਪਾਰਕ ਹੈ, ਉਸ ਸਾਈਡ ਤੇ ਸੀਗੇ ਉਹ।
ਗ੍ਰੀਨ।
ਕਿਸੇ ਨੇ ਸਾਨੂੰ ਦੱਸਿਆ ਕਿ ਤੁਹਾਡੇ ਫਾਦਰ ਉੱਥੇ ਆ, ਤੇ ਅਸੀਂ ਉਹਨਾਂ ਨੂੰ ਦੇਖਿਆ, ਅਸੀਂ ਤੁਹਾਨੂੰ ਵੀ ਦੇਖਿਆ, ਤੁਸੀਂ ਵੀ ਟੈਨਸ਼ਨ ਸੀਗੇ ਤੇ ਉਹ ਵੀ ਇੱਦਾਂ ਘੁੰਮਦੇ ਪਏ ਸੀਗੇ।
ਕੋਈ ਘਰ 'ਚ ਤਾਂ ਨਹੀਂ ਕਿਸੇ ਤਰ੍ਹਾਂ ਦਾ ਲੜਾਈ ਝਗੜਾ, ਕੋਈ ਗੱਲਬਾਤ?
ਘਰ 'ਚ ਕੋਈ ਪ੍ਰੋਬਲਮ ਨਹੀਂ ਹੈ ਜੀ ਸਾਡੀ,
ਨੋਰਮਲ ਹੈ ਸਭ?
ਸਭ ਕੁਝ ਸਹੀ ਹੈ ਜੀ।